ਬਹੁਤ ਹੀ ਸਤਿਕਾਰਯੋਗ ਪੰਜਾਬੀਓ, ਮੇਰੇ ਵੀਰੋ ਅਤੇ ਭੈਣੋ, ਕੱਲ੍ਹ ਤੁਸੀਂ ਦੇਖਿਆ ਹੋਣਾ ਕਿ ਪੰਥਕ ਪਾਰਟੀ ਦੇ ਪ੍ਰਧਾਨ ਸਾਹਿਬ ਨੇ ਕਿੰਨਾ ਮੰਦਭਾਗਾ ਬਿਆਨ ਦਿੱਤਾ ਹੈ, ਕਿਵੇਂ ਉਹ ਆਪਦਾ ਸੰਤੁਲਨ ਖੋ ਬੈਠੇ ਨੇ। ਉਹਨਾਂ ਨੇ ਬੇਅਦਬੀ ਦੇ ਮਾਮਲੇ ਦੇ ਵਿੱਚ ਕੋਈ ਨਿਆਂ ਨਹੀਂ ਦਿਵਾਇਆ ਔਰ ਹੁਣ ਉਹ ਸਾਰੇ ਦਾ ਸਾਰਾ ਘੜਾ ਗ੍ਰੰਥੀ ਸਿੰਘਾਂ ਦੇ ਸਿਰ ਤੇ ਭੰਨਣਾ ਚਾਹੁੰਦੇ ਹੈ। ਉਹਨਾਂ ਕੋਲੇ ਉਸ ਵਕਤ ਉਹਨਾਂ ਦੇ ਪਰਿਵਾਰ ਕੋਲੇ ਹੋਮ ਮਿਨਿਸਟਰੀ ਸੀ, ਜਿਸ ਨੇ ਕਿ ਇਸ ਦਾ ਨਿਆਂ ਕਰਨਾ ਸੀ, ਤੇ ਹੁਣ ਉਹ ਕਹਿੰਦੇ ਹੈ ਕਿ ਮੈਂ ਪਤਾ ਕਰ ਲਿਆ, ਸਾਰੇ ਦੀਆਂ ਸਾਰੀਆਂ ਬੇਅਦਬੀਆਂ ਗ੍ਰੰਥੀ ਸਿੰਘਾਂ ਨੇ ਕਰਵਾਈਆਂ। ਕਿਉਂ? ਕਹਿੰਦੇ ਕਿਉਂਕਿ ਉਹਨਾਂ ਦੀ ਤਨਖਾਹ ਘੱਟ ਸੀ ਔਰ ਉਹ ਇਹ ਚਾਹੁੰਦੇ ਸੀ ਕਿ ਬੇਅਦਬੀਆਂ ਹੋਣਗੀਆਂ, ਫਿਰ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣਗੇ ਔਰ ਉਸ ਤੋਂ ਬਾਅਦ ਉਹਨਾਂ ਨੂੰ 25-25 ਹਜ਼ਾਰ ਰੁਪਇਆ ਬਣ ਜੂਗਾ। ਐਡਾ ਵੱਡਾ ਦੋਸ਼ ਸਾਡੇ ਸਤਿਕਾਰਯੋਗ ਗ੍ਰੰਥੀ ਸਿੰਘਾਂ ਤੇ। ਆਪ ਕੁਝ ਕਰਨਾ ਨਹੀਂ ਤੇ ਹੁਣ ਘੜਾ ਉਹਨਾਂ ਦੇ ਸਿਰ ਤੇ ਭੰਨਤਾ। ਬਹੁਤ ਮੰਦਭਾਗਾ ਬਿਆਨ ਹੈ ਇਹ। ਦੇਖੋ ਕਿੱਥੋਂ ਤੱਕ ਗਿਰ ਚੁੱਕੀ ਹੈ ਰਾਜਨੀਤੀ, ਕਿੱਥੋਂ ਤੱਕ ਗਿਰਾਵਟ ਆ ਚੁੱਕੀ ਹੈ। ਮੈਂ ਅਪੀਲ ਕਰਦੀ ਹਾਂ ਕਿ ਹੁਣ ਮੇਰੇ ਪੰਜਾਬੀਓ, ਲੋਕੋ, ਸਿੰਘੋ, ਨੋਟਿਸ ਲਓ ਇਹਨਾਂ ਚੀਜ਼ਾਂ ਦਾ। ਕੀ ਹੋ ਰਿਹਾ ਹੈ? ਕੀ ਹੋ ਰਿਹਾ? ਕੀ ਉਹਨਾਂ ਨੂੰ ਪੰਥਕ ਕਹਿਲਾਉਣ ਦਾ ਹੱਕ ਹੈਗਾ? ਕੀ ਉਹਨਾਂ ਨੂੰ ਅਜਿਹੀ ਪਾਰਟੀ ਦਾ ਪ੍ਰਧਾਨ ਰਹਿਣ ਦਾ ਹੱਕ ਹੈਗਾ? ਸੋਚੋ, ਜ਼ਰੂਰ ਸੋਚੋ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।